ਸਸ਼ੀਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਸਮਾਣਾ ਦੀ ਖਾਸ ਤੌਰ ਤੇ ਕਿਉਂਕਿ ਸਮਾਣਾ ਦੇ ਵਿੱਚ ਇੱਕ ਦਰਦਨਾ ਜਿਹੜਾ ਹਾਸਾ ਹੋਇਆ ਸੀ ਇੱਕ ਮਹੀਨਾ ਦੇ ਕਰੀਬ ਹੋ ਗਿਆ ਪਰਿਵਾਰ ਵਾਲੇ ਜਿਹੜੇ ਨੇ ਉਹ ਲਗਾਤਾਰ ਇਨਸਾਫ ਦੀ ਜਰੀਏ ਉਹ ਮੰਗ ਕਰ ਰਹੇ ਨੇ ਬੇਸ਼ੱਕ ਤਕਰੀਬਨ 7 ਦੇ ਕਰੀਬ ਜਿਹੜੇ ਬੱਚਿਆਂ ਦੀ ਟਿੱਪਰ ਦੇ ਵਿੱਚ ਜਿਹੜੀ ਗੱਡੀ ਵੱਜੀ ਤਾਂ ਉਸ ਤੋਂ ਬਾਅਦ ਮੌਤ ਹੋਈ ਮੌਤ ਤੋਂ ਬਾਅਦ ਪਰਿਵਾਰ ਵਾਲੇ ਲੋਕ ਅਜੇ ਤੱਕ ਇਹਨਾਂ ਇਨਸਾਫ ਨਹੀਂ ਮਿਲਿਆ ਤਾਂ ਆਖਰਕਾਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਪਰਿਵਾਰ ਦੇ ਨਾਲ ਜੀ ਆ ਮੁਲਾਕਾਤ ਕਰਨੀ ਪਈ ਹੈ ਤਾਂ ਮੁਲਾਕਾਤ ਤੋਂ ਬਾਅਦ ਕੀ ਆਖਰਕਾਰ ਉਹਨਾਂ ਇਨਸਾਫ ਮਿਲੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਮਸਲੇ ਨੂੰ ਲੈ ਕੇ ਕੀ ਕੁਝ ਕਿਹਾ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਜਿਹੀਆਂ ਘਟਨਾਵਾਂ ਜਦੋਂ ਪੰਜਾਬ ਦੇ ਵਿੱਚ ਵੱਖ-ਵੱਖ ਪੱਤਰਦਾਨੀਆਂ ਨੇ ਕਿ ਆਖਰਕਾਰ ਸਰਕਾਰ ਫੇਰ ਯਾਦ ਆਉਂਦੀ ਹੈ ਸਰਕਾਰ ਨੂੰ ਕਿ ਸਾਨੂੰ ਆਹ ਚੀਜ਼ ਦੀ ਲੋੜ ਹੈ ਜਾਂ ਆਹ ਚੀਜ਼ ਦੀ ਲੋੜ ਹੈ ਜਾਂ ਸਾਨੂੰ ਸੁਧਾਰ ਕਰਨਾ ਪਵੇਗਾ ਇਸ ਤੇ ਪੂਰੀ ਅਸੀਂ ਜੜੀਆ ਗੱਲਬਾਤ ਕਰਾਂਗੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰਪਾਣਾ ਜੀ ਮਦੂਦ ਰਪਾਣਾ ਸਾਚੇ ਕਾ ਜੀ ਰਪਾਣਾ ਜੀ ਅੱਜ ਪੰਜਾਬ ਦੇ ਮੁੱਖ ਮੰਤਰੀ ਆਖਰਕਾਰ 1 ਮਹੀਨੇ ਬਾਅਦ ਉਸ ਜਗ੍ਹਾ ਤੇ ਪਹੁੰਚੇ ਜਿੱਦੇ ਕਿ ਖਾਸ ਤੌਰ ਤੇ ਇਹ ਗੱਲ ਕੀਤੀ ਆਵੇ ਤਾਂ 7 ਦੇ ਕਰੀਬ ਜੜੀ ਬੱਚਿਆਂ ਦੀ ਮੌਤਾਂ ਹੋਈਆਂ ਬੜਾ ਭਿਆਨਕ ਹਾਸਾ ਸੀ ਪੂਰੇ ਪੰਜਾਬ ਦੇ ਜਿਹੜੀ ਤਸਵੀਰਾਂ ਗਈਆਂ ਤਾਂ 1 ਮਹੀਨੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਦ ਆਈ ਹੈ। ਦੇਖੋ ਅਮਰਜੀਤ ਜੇ ਤੁਸੀਂ ਕਿਹਾ ਕਿ 7 ਮਈ 2025 ਨੂੰ ਹਾਦਸਾ ਹੋਇਆ ਸੀ ਤੇ ਅੱਜ 7 ਜੂਨ ਹੈ। ਬਿਲਕੁਲ ਪੂਰਾ 1 ਮਹੀਨਾ ਉਸ ਹਾਦਸੇ ਨੂੰ ਹੋ ਗਿਆ। ਤੇ ਸ਼ੁਰੂ ਤੋਂ ਲੈ ਕੇ ਜਿਹੜਾ ਪਰਿਵਾਰ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ। ਬੜਾ ਗਮਗੀਨ ਮਾਹੌਲ ਹੈ ਜਦੋਂ ਆਪਾਂ ਉਹ ਚੀਜ਼ਾਂ ਦੇਖਦੇ ਆ ਸੁਣਦੇ ਆ ਬਿਲਕੁਲ ਕਿ ਇੱਕ ਪਰਿਵਾਰ ਜਿਹਦੇ ਦੋ ਬੱਚੇ ਆ ਦੋਨਾਂ ਦੀ ਡੈਥ ਹੋ ਜਾਂਦੀ ਹੈ ਬਿਲਕੁਲ ਠੀਕ ਹੈ ਕਿਸੇ ਘਰ ਦਾ ਇੱਕ ਚਿਰਾਗ ਬੁੱਝ ਗਿਆ ਦੋਏ ਤਾਂ ਕਹਿਣਾ ਬੜਾ ਸੌਖਾ ਹੁੰਦਾ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਆਮ ਲੋਕਾਂ ਨੂੰ ਜਿਸ ਘਰ ਦੇ ਨਾਲ ਉਹ ਬੀਤੀ ਆ ਜਿਸ ਪਰਿਵਾਰ ਦੇ ਨਾਲ ਬੀਤੀ ਆ जिम्मे ਕਹਿੰਦੇ ਆ ਵੀ ਜਿਸ ਤਨ ਲੱਗੇ ਸੋਈ ਜਾਣੇ ਤੇ ਉਹਨਾਂ ਨੂੰ ਪਤਾ ਹੈ ਕਿ ਉਸ ਪਰਿਵਾਰ ਦਾ ਅਜਹਾਲ ਕੀ ਹੈ ਤੇ ਉਹ ਪਰਿਵਾਰ ਟਾਈਮ ਕਿਵੇਂ ਕੱਢ ਰਿਹਾ ਹ ਇਸ ਤੇ ਵੀ ਹੁਣ ਇੱਕ ਦੂਜੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ ਪਰਿਵਾਰ ਮੰਗ ਕਰਦਾ ਹੈ ਦੇਖੋ ਪਰਿਵਾਰ ਵੀ ਇਹ ਗੱਲ ਕਹਿ ਰਿਹਾ ਕਿ ਪ੍ਰਸ਼ਾਸਨ ਤੇ ਰਾਜਨੀਤਿਕ ਲੋਕ ਹਰ ਇੱਕ ਕੋਈ ਕਹਿੰਦਾ ਕਿ ਦੇਖੋ ਬੱਚੇ ਇਸ ਭਿਆਨਕ ਹਾਦਸੇ ਵਿੱਚ ਚਲੇ ਗਏ ਬੱਚੇ ਵਾਪਸ ਤਾਂ ਨਹੀਂ ਆਉਣੇ ਪਰ ਜੇਕਰ ਅਸੀਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰ ਦਈਏ ਤਾਂ ਕਿਤੇ ਨਾ ਕਿਤੇ ਜਿਹੜੇ ਪਰਿਵਾਰ ਆ ਪਿੱਛੇ ਉਹਨਾਂ ਦੇ ਮਾਂ ਪਿਓ ਦਾਦੀ ਦਾਦਾ ਭੈਣ ਭਰਾ ਤਾਂ ਉਹਨਾਂ ਦੇ ਮਨ ਨੂੰ ਸਕੂਨ ਜ਼ਰੂਰ ਮਿਲੂ ਆ ਵੀ ਯਾਰ ਘੱਟੋ-ਘੱਟ ਪ੍ਰਸ਼ਾਸਨ ਨੇ ਸਰਕਾਰ ਨੇ ਕਾਰਵਾਈ ਤਾਂ ਕੀਤੀ ਪਰ ਹੁਣ ਗੱਲ ਇਹ ਵੀ ਜਦੋਂ 7 ਬੱਚਿਆਂ ਦੀ ਮੌਤ ਹੋ ਗਈ ਤੇ ਉਹਨਾਂ ਦੇ ਜਦੋਂ ਸੱਤ ਬੱਚਿਆਂ ਦੀ ਮੌਤ ਤੋਂ ਬਾਅਦ ਕਾਰਵਾਈ ਦੇ ਲਈ ਸੜਕਾਂ ਤੇ ਬੈਠਣਾ ਪਵੇ ਧਰਨੇ ਦੇਣੇ ਪੈਣ ਬਿਲਕੁਲ ਤਕਸੂਰ ਉੱਚ ਸਰਕਾਰ ਦਾ ਨਹੀਂ ਜੇ ਆਪਾਂ ਕਹੀਏ ਵੀ ਮੁੱਖ ਮੰਤਰੀ ਦਾ ਕਸੂਰ ਹੈ ਜਿਉਂ ਆ ਸਰ ਕਸੂਰ ਪ੍ਰਸ਼ਾਸਨ ਦਾ ਹੈ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ ਫਿਰ ਇਹ ਵੀ ਨਹੀਂ ਕਿ ਨਹੀਂ ਜੀ ਕੌਣ ਮਾਰ ਗਿਆ ਭੱਜ ਗਿਆ ਕਿਸੇ ਨੂੰ ਕੋਈ ਟਿੱਪਰ ਫੜ ਲਿਆ ਤਿੰਨ ਵਿਅਕਤੀ ਦੋ ਜਿਹੜੇ ਤਿੰਨ ਗ੍ਰਿਫਤਾਰ ਕਰ ਲੇ ਉਹਦੇ 'ਚ ਇੱਕ ਜਿਹੜਾ ਮੁੱਖ ਤੌਰ ਤੇ ਜਿਹੜਾ ਟਿੱਪਰ ਨੂੰ ਚਲਾ ਰਿਆ ਸੀ ਜਿਹੜਾ ਭੱਜਿਆ ਹੁਣ ਗ੍ਰਿਫਤਾਰੀ ਦੀ ਗੱਲ ਉਹਦੀ ਹੋ ਰਹੀ ਹੈ ਜਿਹੜਾ ਪੇਚ ਉੱਥੇ ਫਸਿਆ ਹੈ ਕਿ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਕੀ ਉਹਨੂੰ ਸਰਕਾਰ ਦੀ ਛੇਹ ਆ ਕੀ ਉਹਨੂੰ ਕੋਈ ਰਾਜਨੀਤਿਕ ਛੇਹ ਆ ਹੁਣ ਉਹਦੇ 'ਚ ਤਿੰਨ ਚਾਰ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਤੇ ਉਹਦੇ 'ਚ ਕੁਝ ਲੋਕ ਕਹਿ ਰਹੇ ਨੇ ਵੀ ਇੱਕ ਵਿਧਾਇਕ ਦੇ ਵੀ ਨਜ਼ਦੀਕੀ ਹੈ ਕੋਈ ਇਹ ਗੱਲ ਕਹਿ ਰਿਹਾ ਕਿ ਸਾਬਕਾ ਵਿਧਾਇਕ ਦੇ ਨਜ਼ਦੀਕੀ ਸਾਬਕਾ ਵਾਲਾ ਤਾਂ ਜਿਹੜੇ ਉੱਥੋਂ ਦੇ ਚੇਤਨ ਸਿੰਘ ਜੋੜਾ ਮਾਜਰਾ ਐਮਐਲਏ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਰੋਲ ਨਹੀਂ ਉਹ ਤਾਂ ਜਿਹੜੇ ਸਾਬਕਾ ਵਿਧਾਇਕ ਆ ਕਾਕਰ ਰਜਿੰਦਰ ਸਿੰਘ ਦੇ ਨੇੜੇ ਆ ਠੀਕ ਹੈ ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ਾਂਗੇ ਪਰ ਅੱਜ ਜਦੋਂ ਸੀਐਮ ਆਈ ਸੀ ਉੱਥੇ ਚੇਤਨ ਸਿੰਘ ਜੋੜਾ ਮਾਜਰਾ ਗੈਰਹਾਜ਼ਰ ਸੀ ਤੇ ਕਾਕਰ ਰਜਿੰਦਰ ਸਿੰਘ ਉੱਥੇ ਹਾਜ਼ਰ ਸੀ ਹਾਂ ਬਿਲਕੁਲ ਠੀਕ ਕਾਕਰ ਰਜਿੰਦਰ ਸਿੰਘ ਦੀ ਪੂਰੀ ਟੀਮ ਹਾਜ਼ਰ ਸੀ ਤੋ ਇਹ ਵੀ ਪਤਾ ਲੱਗ ਰਿਹਾ ਕਿ ਮੁੱਖ ਮੰਤਰੀ ਨੂੰ ਸਾਰੀ ਅੰਦਰੂਨੀ ਜਾਣਕਾਰੀ ਸੀ ਤਾਂ ਪਹਿਲਾਂ ਹੀ ਪਰ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਹੈ ਕੀ ਘਟਨਾ ਵਾਪਰੀ ਕਿਵੇਂ ਇਹਦੇ ਪਿੱਛੇ ਕੌਣ ਹੈ ਇਹਦੇ ਜ਼ਿੰਮੇਵਾਰ ਕੌਣ ਹੈ ਔਰ ਮੁੱਖ ਮੰਤਰੀ ਪੰਜਾਬ ਨੇ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਚਾਹੇ ਸਾਡਾ ਵਿਧਾਇਕ ਹੋਵੇ ਹਾਂ ਬਿਲਕੁਲ ਤੇ ਚਾਹੇ ਸਾਡਾ ਕੋਈ ਆਗੂ ਹੋਵੇ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਉਹ ਅੱਧੇ ਘੰਟੇ ਦੀ ਆਪਾਂ ਦਸਕਾਂ ਜਰੂਰ ਸੁਣੋ ਕਿ ਮੁੱਖ ਮੰਤਰੀ ਪੰਜਾਬ ਨੇ ਕਿਹਾ ਕੀ ਹੈ ਜਿਹੜਾ ਮਾਲਕਾਂ ਨਾਲ ਵੀ ਲੈਟ ਹੁੰਦਾ ਵੀ ਰੂਲ ਰਿਹਾ ਜੀ ਤੇ ਪਰ ਜਿਹੜਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਕੋਈ ਨਹੀਂ ਬਖਸ਼ਿਆ ਜਾ ਜੀਨੇ ਜੇ ਕੋਈ ਤੇ ਪਰਾਲੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਬੀਕ ਕਰਨੀ ਫਲਸੋਤ ਕੋਈ ਨਹੀਂ ਬਖਸ਼ਿਆ ਦੇਖੋ ਮੁੱਖ ਮੰਤਰੀ ਪੰਜਾਬ ਨੇ ਜਿਹੜੀ ਇੱਕ ਆਪਾ ਕਲਿੱਪ ਸਨਾਈ ਹੈ ਉਹਦੇ ਵਿੱਚ ਸਵਾਲ ਦਾ ਜਵਾਬ ਉਹਨਾਂ ਨੇ ਦਿੱਤਾ ਹੈ ਕਿ ਸਾਡਾ ਵਿਧਾਇਕ ਸਾਡਾ ਆਗੂ ਚਾਹੇ ਕੋਈ ਵੀ ਹੋਵੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਹੁਣ ਜਿਹੜੇ ਕਾਕਾ ਰਜਿੰਦਰ ਸਿੰਘ ਹੈ ਕਾਕਾ ਰਜਿੰਦਰ ਸਿੰਘ ਇਹ ਗੱਲ ਕਹਿ ਰਿਹਾ ਹੈ ਜੋ ਉਹਨਾਂ ਨੇ ਆਮ ਲੋਕਾਂ ਨੂੰ ਉੱਥੇ ਦੱਸੀ ਹੈ ਜਾਂ ਉਹ ਕਹਿੰਦੇ ਵੀ ਜਦੋਂ ਇਹ ਹਾਦਸਾ ਹੋਇਆ ਨੇੜੇ ਦੇਖੋ ਹਾਦਸਾ ਹਾਈਵੇ ਦੇ ਉੱਪਰ ਹੋਇਆ ਆਨ ਰੋਡ ਤੇ ਆਲੇ-ਦੁਆਲੇ ਖੇਤਾਂ ਦੇ ਵਿੱਚ ਅੱਜਕੱਲ ਤੁਹਾਨੂੰ ਪਤਾ ਹੈ ਵੀ ਝੋਨੇ ਦੇ ਲੱਗਣ ਦਾ ਸੀਜ਼ਨ ਦਾ ਟਾਈਮ ਹੈ ਤੇ ਜਦੋਂ ਹਾਦਸਾ ਹੋਇਆ ਉਸ ਟਾਈਮ ਕੁਝ ਖੇਤਾਂ ਦੇ ਵਿੱਚ ਜਿਹੜੀ ਕਣ ਕਟਾਈ ਹੋ ਰਹੀ ਸੀ ਤੇ ਕੁਝ ਖੇਤਾਂ ਕੋਈ ਤੂੜੀ ਬਣਾ ਰਿਆ ਸੀ ਕੋਈ ਕਿੱਦਾਂ ਦੇ ਮਾਰੇ ਲੋਕ ਖੇਤਾਂ ਦੇ ਵਿੱਚ ਸੀ ਮੈਕਸਿਮ ਜਦੋਂ ਹਾਦਸਾ ਹੋਇਆ ਉਹ ਕਹਿੰਦੇ ਵੀ ਮੇਰੇ ਕੁਝ ਜਿਹੜੇ ਜਾਣ ਪਹਿਚਾਨ ਦੇ ਲੋਕਾਂ ਨੇ ਪ੍ਰਤੱਖ ਤਰਸੀਏ ਨੇ ਗੱਲ ਦੇਖੀ ਆ ਕਿ ਦੋ ਲੋਕ ਉਸ ਟਿੱਪਰ ਦੇ ਵਿੱਚੋਂ ਨਿਕਲ ਕੇ ਨਹਿਰ ਵੱਲ ਭੱਜ ਰਹੇ ਆ ਅੱਛਾ ਠੀਕ ਤੇ ਬਾਅਦ ਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਵਿਅਕਤੀ ਪੰਘੋੜਾ ਹੈ ਅੱਜ ਜਿਹੜਾ ਦੱਸਿਆ ਜਾ ਰਿਹਾ ਕੇਸ ਦੇ ਵਿੱਚ ਨਾਮਜਦ ਹੈ ਤਾਂ ਉਹ ਕਹਿੰਦੇ ਵੀ ਜਿਹੜਾ ਵਿਅਕਤੀ ਚਲਾ ਰਿਹਾ ਸੀ ਉਹਨੂੰ ਪਾਇਆ ਹੀ ਨਹੀਂ ਤੇ ਜਿਹੜੇ ਨੂੰ ਪਾਇਆ ਉਹ ਕਹਿੰਦੇ ਦੀ ਉਮਰ 19 ਸਾਲ ਆ ਇਹ ਸੀਐਮ ਪੰਜਾਬ ਵੀ ਕਹਿ ਗਏ ਤੇ ਇੱਕ 19 ਸਾਲ ਦਾ ਨੌਜਵਾਨ ਜਿਹਦੇ ਕੋਲ ਹੈਵੀ ਲਾਇਸੈਂਸ ਨਹੀਂ ਜਦੋਂ ਕਿ ਟਿਪਰ ਚਲਾਉਣ ਦੇ ਲਈ ਹੈਵੀ ਲਾਇਸੈਂਸ ਦੀ ਲੋੜ ਹੈ ਤੇ ਉਹ ਇਹ ਕੰਮ ਜਿਹੜਾ ਲਰਨਿੰਗ ਲਾਇਸੈਂਸ ਤੇ ਟਿਪਰ ਚਲਾ ਰਿਹਾ ਠੀਕ ਹੈ ਤੇ ਉਹ ਉਹ ਵੀ ਭਗੌੜਾ ਹੈ ਉਹਨੂੰ ਵੀ ਅਜੇ ਤੱਕ ਗਿਰਤਾ ਨਹੀਂ ਨਹੀਂ ਹੋਈ ਫਿਰ ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਕਹੀ ਹੈ ਕਿ ਐਫ ਆਈ ਆਰ ਦੇ ਕਰਨ ਦੇ ਸਮੇ ਜੇਕਰ ਕਿਸੇ ਨੇ ਕੋਈ ਆਨਾ ਕਾਨੀ ਕੀਤੀ ਹੈ ਐਫ ਆਈ ਆਰ ਦੇ ਵਿੱਚ ਕੋਈ ਲੂਪ ਹੋਲ ਛੱਡਿਆ ਹੈ ਉਸ ਪੁਲਿਸ ਅਧਿਕਾਰੀ ਨੂੰ ਬਖਸ਼ ਨਹੀਂ ਜੇ ਹੈ ਮਰਜ਼ਾ ਮੁੱਖ ਮੰਤਰੀ ਆਪਾਂ ਥੋੜਾ ਜੀ ਇਹਨਾਂ ਨੇ ਕਿਹਾ ਤਾਂ ਉਹ ਜ਼ਰੂਰ ਦਰਸ਼ਕਾਂ ਨੂੰ ਸੁਣਾ ਦਿੰਨੇ ਆ ਕਿ ਇਸ ਬਾਰੇ ਉਹ ਕੀ ਕਹਿੰਦੇ ਨੇ ਕੁਝ ਸਰਕਾਰਾਂ ਵੱਲੋਂ ਅੱਜ ਨੇ ਡਿਟੇਲ ਨਾਲ ਕੁਝ ਇਨਸਾਫ ਦੀ ਮੰਗ ਹੈ ਬਹੁਤ ਅਤਿਅੰਤ ਆਪਸਲੀ ਅਨਸੰਗਤ ਯਾਨਕ ਤਾਰਕ ਇਹ ਹੈ ਕਿ ਉਹਨਾਂ ਦੇ ਨਾਲ ਚੱਲ ਕੇ ਹੋ ਜਾ ਖਰਚੇ ਪਾਦੇ ਗਿਆ ਅਸਲ ਦੀ ਸਿਆਣੇ ਕਹਿੰਦੇ ਕਿ ਖੁਸ਼ੀਆਂ ਵੰਡਣ ਨਾਲ ਵਧੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਹੱਥੇ ਰਹਿੰਦੇ ਸੋ ਮੈਂ ਅਚਿਪਤੀ ਦੁੱਖ ਮੰਡਲ ਨਹੀਂ ਕੀਤੀ ਸਰ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਇਹ ਇਸ ਪ੍ਰਸ਼ਾਸਨ ਵੱਲੋਂ ਰੋਪਰਕ੍ਰੀਤੀ ਨਾਲ ਐਸ ਆਈ ਆਰ ਇਹਨਾਂ ਕੀਤੀ ਉਹਨਾਂ ਦੀ ਮੌਕੇ ਦੀ ਵਟ ਦਿੱਤਾ ਗਿਆ ਤੇ ਜਿਹੜੀ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੇ ਲਾਈਨ ਹਾਜ਼ਰ ਜਾਂ ਬਤਨ ਨਹੀਂ ਦਿੱਤੀ ਜਵਾਬ ਨਹੀਂ ਠੀਕ ਹੈ ਪਰਵਾਰਾਂ ਨੂੰ ਦੁਬਾਰਾ ਕੋਈ ਉਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂ ਕਰਾਤਾ ਉਹ ਕਰਾਤਾ ਉਸ ਕਿਸਮ ਦਾ ਟ੍ਰਿਪਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਕਿ ਜਿਹੜੇ ਟਿਪਰ ਵਾਲੇ ਸੀ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਹੈ ਜਿਹੜੇ ਸਮਾਨੇ ਵੇਚਦੀ ਲੈਂਦੇ ਨੇ ਇਹ ਨਿੰਮਤ ਸਿਆਣੀ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿੱਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜੇ ਇਵਨ ਜਿਹੜਾ ਇਹ ਤੇ ਪਰਮਾਲਕ ਸੀਗਾ 19 ਸਾਲ ਦਾ ਜਵਾਕ ਸੀਗਾ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ ਜਦਕਿ ਟਿੱਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਗਲਤੀ ਕੀਤੀ ਜਦ ਕਿ ਮੇ ਕਿਦਣਾ ਮਿਲੀ ਪੁੱਤ ਕੋਈ ਬੱਚਾ ਉਹਨੂੰ ਵੀ ਵਿਕਤਰ ਕਰਨ ਦੇ ਆਪਰ ਦੇਖਦੇ ਤੇ ਚਿਲਡਰਨ ਮੈਮੋਰੀਅਲ ਪਾਰਕ ਇਤ ਇਹ ਜਿਹੜਾ ਇੱਥੇ ਉਹਨੂੰ ਬੱਚਾ ਯਾਦ ਚ ਉਹ ਮਾਰੇ ਤੇ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਪਾਂਨਰਾ ਸਕੂਲ ਤੋਂ ਪੜਾਉਂਦੇ ਸੀ। ਪਸਿਆਣੇ ਤੋਂ ਇੱਕ ਦਿਨ ਭਾਂਨਰਾ ਤੋਂ ਜਦੋਂ ਆ ਰਹੀ ਸੀ ਛੁੱਟੀ ਤੋਂ ਬਾਅਦ ਕੀ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀ। ਫਾਉਂਟ ਟ੍ਰੈਕਟਰ ਐਕਸੀਡੈਂਟ ਹੋ ਗਿਆ ਸੀ ਉਹਨਾਂ ਦੀ ਰੀੜ ਦੀ ਹੱਡੀ ਟੁੱਟ ਗਈ ਸੀ ਦੋ ਮਣਕੇ ਟੁੱਟ ਗਈ ਸੀ ਤੁਹਾਨੂੰ ਲੱਗਦਾ ਜਲ ਨੂੰ ਹੱਟ ਗਈ ਸੀ ਪਾਤੀ ਵਿੱਚ ਅੱਜ ਤਾਂ ਪਰਵਾਹਿਆ ਪਰ ਫਿਰ ਵੀ ਉਸ ਸੜਕ 'ਤੇ ਉੱਪਰ ਨਾ ਬਹੁਤ ਔਖਾ ਹੋਇਆ ਸੀ ਮੈਂ ਉਹਦੇ ਇਸ ਸੜਕ 'ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਫੋਰ ਲੇਨ ਮੈਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਸੀ 7 ਕਹਿੰਦਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸੀ ਪਾਤਣਾ ਤੱਕ ਜੀ ਜੀ ਫਿਰ ਸਿਆਣੇ ਤੇ ਹਸਪਤਾਲ ਜਿਹੜਾ ਕਨੈਕਟ ਕਰ ਰਹੇ ਹਾਂ ਇਤੋਂ ਨਾ ਜੇ ਅਸਤਾਲ ਅਪਰੀਡੰਦਾ ਸ਼ਹਿਰ ਕੁਝ ਬੱਚਿਆਂ ਨੇ ਜਾਣਾ ਪਾ ਚਿੱਤ ਬਿਲਕੁਲ ਹੈਨਾ ਮੈਂ ਬੋਲਦਾ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਾਂ ਦੇਣੀਆਂ ਨੇ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਤ ਦੇ ਵਿੱਚ ਉਹ ਸਮਾਣਾ ਦੇ ਲੱਗੇ ਹੁੰਦੇ ਨੇ ਚਿਲਡਰਨ ਮੈਮੋਰੀਅਲ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਤੇ ਅਕੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਂਗੇ ਕਰਾਂਗੇ ਜੀ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ ਹੋਰਾਂ ਦੇ ਬੱਚੇ ਪੜ੍ਹਾਈ ਬਖੂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਬਖੂ ਪੜ੍ਹਾਈ ਬਖੂ ਰਹਿ ਜਾਣ ਕਿ ਮੈਂ ਪਹੁੰਚ ਨਹੀਂ ਸਕਿਆ ਨੂੰ ਜਿਹੜੇ ਬੱਸ ਨਹੀਂ ਮਿਲਿਉ ਇਸ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਫੈਮਿਨਿਅਨਸ ਬਣਾ ਰਹੇ ਹਾਂ ਜੋ ਉਥੇ 15-20 ਬੱਸਾਂ ਤਾਂ ਪੈਸੇ ਹੀ ਮਿਲਣਗੇ ਪਰ ਜਿਹੜਾ ਇੱਕ ਟ੍ਰੈਸਟ ਬਣਾਉਣਗੇ ਚਿਲड्रन ਉਹਦੇ ਵਿੱਚ ਵੀ ਸਰਕਾਰ ਆਫਰ ਕਰੇ। ਸੋ ਬਿਲਕੁਲ ਆ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਗੱਲਬਾਤ ਸੁਣੀ ਹੈ ਕਿ ਪਰਵਾਦ ਜਦੋਂ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਤਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਵਿਧਾਇਕ ਕਿਉਂ ਨਾ ਹੋਵੇ ਕੋਈ ਵੀ ਜਿਹੜਾ ਬਖਸ਼ਿਆ ਨਹੀਂ ਜਾਵੇਗਾ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਜਿਹੜਾ ਜ਼ਰੂਰ ਦਿਵਾਇਆ ਜਾਵੇਗਾ। ਤਾਂ ਪਾਣਾ ਜੀ ਗੱਲ ਕੀਤੀ ਜਾਵੇ ਕਿਉਂਕਿ ਅੱਜ ਧਰਨਾ ਪ੍ਰਦਰਸ਼ਨ ਸੀ ਤਾਂ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਤਨਾ ਕਿਤੇ ਉਸ ਸਥਿਤੀ ਨੂੰ ਕੰਟਰੋਲ ਕਰਨ ਵ ਕੀ ਹੁਣ ਧਰਨਾ ਪ੍ਰਦਰਸ਼ਨ ਚੱਕ ਲਿਆ ਗਿਆ ਜਾਂ ਫਿਰ ਪਰਿਵਾਰ ਨੂੰ ਅੱਗੇ ਕੀ ਕਹਿ ਰਿਹਾ ਜਿੱਦ ਕੋ ਅਮਰਜੀਤ ਪਹਿਲੀ ਗੱਲ ਤੇ ਹੈ ਕਿ ਧਰਨਾ ਅੱਜ ਨਹੀਂ ਸੀ ਮਤਲਬ ਆਪਾਂ ਜੇ ਅੱਜ ਸੀ ਇਹ ਨਹੀਂ ਕਹੀ ਕਿ ਅੱਜ ਹੀ ਦਿੱਤਾ ਗਿਆ ਉਹਨਾਂ ਦਾ ਜਿਹੜਾ ਰੋਜ਼ ਪ੍ਰਦਰਸ਼ਨ ਉਹ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਅੱਜ ਉਹਨਾਂ ਨੇ ਪਟਿਆਲਾ ਤੋਂ ਸਮਾਣਾ ਜਿਹੜਾ ਹਾਈਵੇ ਆ ਮੇਨ ਉਹ ਰੋਡ ਜਾਮ ਕੀਤਾ ਸੀ ਤੁਹਾਡੇ ਯਾਦ ਹੋਣਾ ਕਿ ਕੱਲ ਜਦੋਂ ਪਰਿਵਾਰ ਨੂੰ ਮਨਾਉਣ ਦੇ ਲਈ ਦੇਖੋ ਜਿਹੜਾ ਪ੍ਰਸ਼ਾਸਨ ਹੈ ਪ੍ਰਸ਼ਾਸਨ ਕਈ ਵਾਰੀ ਨਾ ਜਦੋਂ ਕੋਈ ਵੀ ਧਰਨਾਕਾਰੀ ਹੋਵੇ ਚਾਹੇ ਉਹ ਕਿਸਾਨ ਹੈ ਚਾਹੇ ਉਹ ਮਜ਼ਮ ਮਜ਼ ਜਾਂ ਖਾਸ ਕਰਕੇ ਇਹ ਜੇ ਮਾਮਲੇ ਦੇ ਵਿੱਚ ਦੇਖੋ ਇੱਕ ਤਾਂ ਧਰਨਾ ਹੁੰਦਾ ਤੱਕੇ ਨਾਲ ਹਟਾਉਣਾ ਇਹ ਮਾਹੌਲ ਇੱਕ ਇੰਨਾ ਗਮਗੀਨ ਹੈ ਕਿ ਇਸ ਪ੍ਰਦਰਸ਼ਨ ਨੂੰ ਇਸ ਧਰਨੇ ਨੂੰ ਇਸ ਰੋਸ਼ ਪ੍ਰਦਰਸ਼ਨ ਨੂੰ ਜਾਂ ਇਹ ਜਿਹੜੇ ਧਰਨਾਕਾਰੀ ਨਹੀਂ ਕਹਿ ਸਕਦੇ ਇਹਨਾਂ ਨੂੰ ਇਹ ਤਾਂ ਇਨਸਾਫ ਦੀ ਮੰਗ ਕਰ ਰਿਹਾ ਉਹਨਾਂ ਸੱਤ ਬੱਚਿਆਂ ਦੇ ਪਰਿਵਾਰ ਹੈ ਉਹਨਾਂ ਦੇ ਮਾਤਾ ਪਿਤਾ ਨੇ ਤੇ ਸਮਾਣਾ ਸ਼ਹਿਰ ਵਾਸੀ ਉਹਨਾਂ ਦੇ ਨਾਲ ਇਨਾਂ ਨੂੰ ਤੁਸੀਂ ਧੱਕੇ ਨਾਲ ਨਹੀਂ ਹਟਾ ਸਕਦੇ ਸੀ ਇਨਾਂ ਨੂੰ ਜ਼ਬਰਦਸਤੀ ਨਹੀਂ ਹਟਾ ਸਕਦੇ ਸੀ ਇਨਾਂ ਦੇ ਉੱਪਰ ਤੁਸੀਂ ਸਖਤਾਈ ਨਹੀਂ ਕਰ ਸਕਦੇ ਸੀ ਸਭ ਤੋਂ ਪਹਿਲਾਂ ਕੱਲ ਡੀਸੀ ਪਟਿਆਲਾ ਗਏ ਹੂੰ ਉੱਥੇ ਉੱਥੇ ਉਹਨਾਂ ਕੋਲ ਸਮਾਣਾ ਤੇ ਐਮਐਲਏ ਸਮਾਣਾ ਵੀ ਗਏ ਚੇਤਨ ਸਿੰਘ ਜੋੜਾ ਮਾਜਰਾ ਉਸ ਸਮੇਂ ਡੀਸੀ ਪਟਿਆਲਾ ਤੋਂ ਇੰਨੇ ਖਫਾ ਹੋਏ ਉਹ ਸਮਾਣਾ ਵਾਸੀ ਉਹਨਾਂ ਦੇ ਪਰਿਵਾਰਕ ਮੈਂਬਰ ਬੱਚਿਆਂ ਦੇ ਤੁਹਾਡੇ ਯਾਦ ਹੋਣਾ ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਅਸੀਂ ਡੀਸੀ ਮੈਡਮ ਤੁਸੀਂ ਆਓ ਅਸੀਂ ਤੁਹਾਡੀ ਆਰਤੀ ਉਤਾਰਦੇ ਆਓ ਵੀਡੀਓ ਵੀ ਸਾਹਮਣੇ ਬਿਲਕੁਲ ਉਹ ਵੀਡੀਓ ਕਲੀਪ ਵੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਦਿਖਾਉਨੇ ਆ ਕਿ ਜਦੋਂ ਇੱਕ ਜ਼ਿਲ੍ਹਾ ਅਧਿਕਾਰੀ ਡੀਸੀ ਲੈਵਲ ਦਾ ਇੱਕ ਆਈਏਐਸ ਅਧਿਕਾਰੀ ਜਦੋਂ ਕਿਸੇ ਧਰਨੇ 'ਚ ਪਹੁੰਚੇ ਤੇ ਅੱਗੋਂ ਉਹਨਾਂ ਨੂੰ ਇਹ ਜਾਂ ਕੁਝ ਸੁਣਨਾ ਉਹਨੂੰ ਮਿਲੇ ਤਾਂ ਲੋਕਾਂ ਦੇ ਵਿੱਚ ਕਿੰਨੀ ਕਿਰਕਦੀ ਹੁੰਦੀ ਹੈ ਉਹ ਸਧਾਰੀ ਨੂੰ ਪਤਾ ਹੈ ਠੀਕ ਹੈ ਬੇਸ਼ੱਕ ਉਹਨਾਂ ਨੇ ਉੱਥੇ ਜੋ ਮਰਜ਼ੀ ਜਵਾਬ ਦਿੱਤਾ ਉਸ ਤੋਂ ਬੈਠ ਕੇ ਗੱਲਬਾਤ ਵੀ ਹੋਈ ਪਰ ਡੀਸੀ ਪਟਿਆਲਾ ਤੋਂ ਸੈਟੀਸਫਾਈ ਉਹ ਨਹੀਂ ਹੋਏ ਤਾਂ ਉਹ ਮਰਜ਼ੀ ਇੱਕ ਵਾਰ ਝਲਕੇ ਜ਼ਰੂਰ ਦਿਖਾ ਦਿੰਨੇ ਆਪਾਂ ਦਰਸ਼ਕਾਂ ਨੂੰ ਕਿ ਉੱਥੇ ਹੋਇਆ ਕੀ ਹੈ ਹਾਂ ਚਲੋ ਨਹੀਂ ਨਹੀਂ ਮੈਮ ਓਹ ਤੇ ਜਾ ਮੈਂ ਤੁਹਾਨੂੰ ਬਹੁਤ ਨਹੀਂ ਉਸ ਦਿਨ ਕਿਤੇ ਸੀ ਨਹੀਂ ਬੇਟਾ ਬਾਅਦ ਵਿੱਚ ਹਾਰ ਕੇ ਵੀ ਜਿੱਤ ਹਾਰ ਪਾਵਾਂਗੇ ਆਰਸੀ ਕਰਾਂਗੇ ਨਹੀਂ ਹਾਰ ਪਾਏ ਨਹੀਂ ਹਾਂ ਫੜੋ ਬਹੁਤ ਟਾਈਮ ਪਿੱਛੇ ਆ ਫੜਿਓ ਬੇਟਾ ਇਸ ਕੋਈ ਗੱਲ ਨਹੀਂ ਕਿਰਿਆ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋ ਗਿਆ ਬੱਚੇ ਵਾਲੇ ਹੋ ਬੱਚੇ ਵਾਲੇ ਨਾ ਸਾਰਿਆਂ ਨੂੰ ਹੈ ਜੀ ਨਾ ਬੱਚੇ ਬਸ ਫਿਰ ਤਾਂ ਹੈ ਮੈਂ ਉਹੀ ਕਹਿੰਦੇ ਹਾਂ ਨਹੀਂ ਮੈਂ ਬੈਠ ਗਿਆ ਬੈਠ ਗਿਆ ਨਹੀਂ ਚਲੋ ਬੇਟਾ ਬੇਟਾ ਆ ਫੜਾਓ ਫੜਾਓ ਹਾਂ ਜੋ تھا ਹਾਂ ਆ ਪਿੱਛੇ ਕਰੋ ਇਹਨੂੰ ਆ ਫੜਾਓ ਫੜਾਓ ਇੱਕ ਮਿੰਟ ਚਾਚੀ ਇੱਕ ਨੂੰ ਬੈਠ ਕੇ ਗੱਲ ਕਰਦੇ ਪਿਆ ਗੱਲ ਕਰ ਜਾ ਸਾਡੇ ਬੇਟਾ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰਦੇ ਇਤਨਾ ਦੀ ਗੱਲ ਕਰ ਰਹੇ ਬੈਠ ਕੇ ਗੱਲ ਕਰ ਸਾਡੇ ਬੈਠੇ ਬੈਠ ਕੇ ਮਾਰਿਆ ਪਾਪਾ ਬੈਠ ਕੇ ਗੱਲ ਕਰਦੇ ਨਾਲ ਸਾਰੀ ਪਿੱਛੇ ਹਟੋ ਜੀਲ ਸਿੰਘ ਸਾਹਿਬ ਨਾਲ 딜ਰ ਨਹੀਂ ਸੀ ਨਾ ਇੱਕ ਮਿੰਟ ਕੋਈ ਨਿਕਲ ਆ ਰਿਹਾ ਕਰਾ ਰਿਹਾ ਸਾਡੇ ਘਰ ਉੱਜੜ ਗਏ ਬੈਠਾ ਬੈਠੋ ਬੈਠੋ ਪਲੀਜ਼ ਬੈਠ ਕੇ ਗੱਲ ਕਰੋ ਬੈਠ ਕੇ ਗੱਲ ਕਰ ਜਾ ਬੈਠ ਕੇ ਗੱਲ ਕਰਦੇ ਬੈਠ ਕੇ ਗੱਲ ਕਰਦੇ ਬੈਠੋ ਕਰਦੇ ਜਦੋਂ ਮੈਨੂੰ ਸੋਣੇ ਕੁਝਿਆ ਸੀ ਆ ਛੱਲੇ ਦਾ ਕਪੜਾ ਇਹ ਗੱਲ ਕਰਦੇ ਆ ਮੁਰਦਾਬਾਦ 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 ਆਪਣੇ ਲੋਕਾਂ ਦਾ ਸੁੱਖਣਾ ਵੇਖਣਾ ਪ੍ਰਸ਼ਾਸਨ ਮੁਰਦਾ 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 ਮੈਜੋ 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 ਉਹ ਹਰੇ ਹੋਣ ਤਾਂ ਮੈਨੂੰ ਕਿੱਥੋਂ ਮਿਲਣਾ ਹੈ ਤੁਸੀਂ ਕਿੱਥੋਂ ਮਿਲੋ ਉਹਨਾਂ ਦੇ ਇੰਨੇ ਦੇ ਰਖੜੀਆਂ ਦੱਸੋ ਉਹ ਬੰਨੀ ਪਾਉਂਦੇ ਹਾਂ ਉਸ ਤੇਰੇ ਹੋਣਗੇ ਲੈ ਜਾਓ ਅਮਰ ਹਸਪਤਲ ਮੈਜੋ ਅਮਰ ਹਸਪਤਲ ਮੈਜੋ ਸਾਡੇ ਬੱਚੇ ਸੜਕ ਤੇ ਰੁਕਦੇ ਨੇ ਝੰਟਾ ਯੂਆਰ ਐਡਮਿਨਿਸਟਰेटर ਰੋਸਟੇਸ਼ਨ ਚੋਂ ਆ ਰਹੇ ਭਾਦੇ ਇੱਥੇ ਕੋਈ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ ਦੱਸੋ ਕਿਹੜਾ ਬੱਚਾ ਦੇਖਿਆ ਤੁਸੀਂ ਕੋਈ ਨਾਮ ਇਹ ਕੋਈ ਬਰਾਤ ਨਹੀਂ ਕਿੰਨਾ ਦਿਖਾ ਰਿਹਾ ਹੈ ਇਹ ਇਹ ਮੌਕਾ ਹੈ ਕਹਿੰਦੇ ਕਿ ਹੰਦ ਕਿੰਨਾ ਦੀ ਗੱਲ ਹੈ ਉੱਤੇ ਉੱਤੇ ਲੱਗੋ ਹੇ ਤਲ ਹੈ ਕਿ ਕੋਈ ਨਾ ਆਇਆ ਅੱਜ ਤੁਸੀਂ ਕੱਲ ਦਾ ਜਵਾਬ ਮੈਡਮ ਬੇਨਤੀ ਕਿਸ ਤੱਕ ਤੁਸੀਂ ਕੀ ਕਰ ਰਹੇ ਸੀ ਸਾਨੂੰ ਇਹ ਜਵਾਬ ਤੁਸੀਂ ਸੁਪਰੀਮੋ ਡਿਸਟਿਕਟ ਕਿੰਨੂੰ ਮਿਲੇ ਹੋਇਆ ਮੇਰੇ ਤੇ ਇਹ ਕੋਸ਼ਿਸ਼ ਮੇਰੇ ਮੈਨੂੰ ਤਾਂ ਮਿਲਣੀ ਨਹੀਂ ਨਹੀਂ ਐਸਪੀ ਸਾਹਿਬ ਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ ਮੈਡਮ ਮੇਰਾ ਬੱਚਾ ਸਾਹੇ ਹਸਪੀਟਲ ਤੁਸੀਂ ਜੇੜੇ ਦਿਨ ਆਏ ਨੇ ਮੈਡਮ ਤੁਹਾਨੂੰ ਬਾਰ-ਬਾਰ ਅਸੀਂ ਲਿਖਿਆ ਸਪਾਇਰ ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਨੂੰ ਇਹ ਬੇਨਤੀ ਆ ਵੀ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨਾ ਹੈ ਟਾਈਮ ਨਹੀਂ ਗਿਆ ਤਾਂ ਸੜਕ ਦੀ ਖਤਮ ਹੋ ਗਈ ਸੀ ਸਾਹਿਬ ਆਈ ਜਾਣ ਦੋਸਤ ਬੰਦਾ ਕਰਦੇ ਤੁਸੀਂ ਤਾਂ ਨਹੀਂ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਝੜਦਾ ਬਹੁਤ ਬਹੁਤ ਉੱਘੀ ਗੱਲ ਹੈ ਦੇਖੋ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓ ਸਪਾ ਰਹੇ ਅਸੀਂ ਤੇਰੇ ਤੋਂ ਤੁਸੀਂ ਆਓ ਵੀ ਤੁਸੀਂ ਅੱਜ ਆਏ ਹੋ ਤੁਸੀਂ ਸਾਰਾ ਕੁਝ ਕੋਲਾ ਲਪਾਈ ਕੋਈ ਕੁਝ ਸੀ ਸਾਰਾ ਕੁਝ ਛੱਡਤਾ ਅਸੀਂ ਸਾਰਾ ਕੁਝ ਛੱਡਤਾ 25000 ਦੀ ਗੱਲ ਮੇਰੇ ਪਾਸੇ 25000 ਕੋ ਚੱਲੀ ਗਈ ਹੈ ਪੈਰੈਂਟਸ ਨਾਲ ਪਤਾ ਹੋਵੇ ਪੈਰੈਂਟ ਨਾਲ ਗੱਲ ਕਰਨ ਦੇ ਹੁੰਦੇ ਜੀ ਕੋਈ ਨਹੀਂ ਕੁਝ ਅੱਜ ਨੀਨ ਨੂੰ ਨਾਰਕਾ ਮੈਡਮ ਇਹ ਛੋਟੇ ਸਮਾਨਿਆਂ ਦਾ ਬੰਦਾ ਨਹੀਂ ਸੀ ਸਾਹਿਬ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਮੈਂ ਤੁਹਾਡੇ ਅੱਗੇ ਕੁਝ ਹੱਥ ਜੋੜ ਕੇ ਬੈਠੀ ਆ ਰਹੀ ਹਾਂ ਤੋਂ ਹਾਂ ਬੋਲੋ ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹ ਸਕਦੀ ਕੁਛ ਵੀ ਨਹੀਂ ਕੋਈ ਨਾਮ ਮੈਂ ਕੁਝ ਕਹਿ ਸਕਦੀ ਗਾਣੇ ਸੋਚ ਵੀ ਨਹੀਂ ਸਕਦੀ ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈ ਮੈਂ ਕੁਝ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਜਾਇਦ ਇੱਕ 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 ਸੁਣ ਲਓ ਮੈਂ ਕੁਝ ਨਹੀਂ ਕੁਝ ਨਹੀਂ ਕੋਈ ਉਹ ਕਿਸੇ ਤਰੀਕੇ ਦਾ ਕੁਝ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰ ਰਹੀ ਹਾਂ ਕੁਝ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ ਉਹ ਕਹਿ ਰਹੀ ਹਾਂ ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਇੱਕ ਮਿੰਟ ਇੰਨਾ ਕਿ ਮੈਂ ਬੰਦ ਕਰਾਂ ਬੋਲੋ ਜੀ ਬੋਲੋ ਬੋਲੋ ਇੰਨਾ ਕਿ ਠੀਕ ਇੱਕ ਇੱਕ ਮੱਧਰ ਇੱਕ ਇੱਕ ਫਾਦਰ ਇੰਨਾ ਕੁ ਫਿਰ ਵੀ ਜੇ ਤੁਹਾਡੇ ਦਿਲ ਵਿੱਚ ਹੈਗਾ ਮੈਂ ਚੂ ਵੀ ਨਹੀਂ ਕਰਾਂ ਬਿਲਕੁਲ ਨਹੀਂ ਮੈਂ ਸਿੱਧਾ ਮਾਸੀ ਮਾਰੂ ਬਿਲਕੁਲ ਨਹੀਂ ਕਰ ਕੁਛ ਨਹੀਂ ਕਰਨ ਬਿਲਕੁਲ ਨਹੀਂ ਕੁਛ ਕਰ ਤੁਸੀਂ ਕੀ ਕਹ ਤਾ ਤੁਹਾਡਾ ਸਰ ਮੱਥੇ ਦਾ ਦੇਖੋ ਆਪਾਂ ਦੇਖਿਆ ਕਿ ਉਹਨਾਂ ਨੇ ਡੀਸੀ ਪਟਿਆਲਾ ਦੇ ਹਾਰ ਤੱਕ ਪਾ ਦਿੱਤੇ ਕਿ ਤੁਸੀਂ ਇੰਨੇ ਦਿਨਾਂ ਬਾਅਦ ਆਏ ਹੋ ਤੁਹਾਨੂੰ 29 ਦਿਨਾਂ ਬਾਅਦ ਅੱਜ ਦੇਖਿਆ ਇੱਥੇ ਠੀਕ ਹੈ ਉਹ ਜਿਹੜਾ ਹੈਗਾ ਗੁੱਸਾ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਮਨ ਦੇ ਪਰਿਵਾਰਾਂ ਦੇ ਮਨ ਦੇ ਵਿੱਚ ਉਸ ਤੋਂ ਬਾਅਦ ਉੱਥੇ ਐਮਐਲਏ ਸਮਾਣਾ ਤੇ ਐਮਐਲਏ ਸਮਾਣਾ ਨੇ ਤਾਂ ਇਹ ਕਹਿ ਕਿ ਮੈਨੂੰ ਮੇਰੇ ਬੱਚਿਆਂ ਦੀ ਸੋਚ ਇਤੋਂ ਤੱਕ ਕਹਤਾ ਉਹਨਾਂ ਨੇ ਠੀਕ ਹੈ ਮੰਦਰ ਅੱਗੇ ਵੀ ਮੈਂ ਹੱਥ ਕਰਕੇ ਕਹਿਣਾ ਕਿ ਮੇਰੇ ਅਦੇ ਵਿੱਚ ਕੋਈ ਰੋਲ ਨਹੀਂ ਹੈਗਾ ਪਰ ਪਰਿਵਾਰ ਆ ਜਿਹੜਾ ਦੇਖੋ ਤੁਸੀਂ ਰਾਜਨੀਤਿਕ ਲੋਕ ਹੋ ਤੁਸੀਂ ਜੋ ਮਰਜ਼ੀ ਕਹੀ ਜਾਓ ਵੀ ਸਾਡਾ ਰੋਲ ਨਹੀਂ ਜਾਂ ਕੁਛ ਨਹੀਂ ਪਰ ਜਦੋਂ ਇਹ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਆਮ ਲੋਕ ਜਿਹੜੇ ਖਾਸ ਕਰਕੇ ਸ਼ਹਿਰ ਦੇ ਹੁੰਦੇ ਨੇ ਉਹਨਾਂ ਨੂੰ ਜਾਣ ਪਛਾਣਦੇ ਹੁੰਦੇ ਨੇ ਤਾਂ ਉਹਨਾਂ ਲੋਕਾਂ ਨੂੰ ਪਤਾ ਜ਼ਰੂਰ ਹੁੰਦਾ ਹੈ ਕਿ ਇਹਦੇ ਵਿੱਚ ਕੀ ਦਾ ਰੋਲ ਆ ਕਿਵੇਂ ਆ ਟਿੱਪਰ ਕੀ ਦਾ ਕਿੱਥੋਂ ਆਇਆ ਸੀ ਪਹਿਲਾਂ ਕਿਹਦੇ ਕੋਲ ਸੀ ਹੁਣ ਕਿਹਦੇ ਦੇ ਚਲਾਉਂਦਾ ਕੌਣ ਆ ਕਿੱਥੋਂ ਮਿੱਟੀ ਆ ਰਹੀ ਆ ਕਿੱਥੇ ਜਾ ਰਹੀ ਆ ਤਾਂ ਬਹੁਤੇ ਲੋਕ ਇਸੀ ਤੋਂ ਵਾਕਿਫ ਹੀ ਹੁੰਦੇ ਨੇ ਇਸ ਕਰਕੇ ਉਹ ਬੇਸ਼ੱਕ ਮੂੰਹ ਤੇ ਨਹੀਂ ਕਹਿ ਸਕਦੇ ਕਿ ਨਹੀਂ ਜੀ ਤੁਹਾਡਾ ਪਰ ਉਹਨਾਂ ਨੂੰ ਵਾਕਿਫੀਤ ਸਾਰੀ ਹੁੰਦੀ ਆ ਹੁਣ ਉਸ ਤੋਂ ਬਾਅਦ ਐਮਐਲਏ ਨਾਲ ਕੱਲ ਕੀ ਗੱਲ ਹੋਈ ਆ ਜੋ ਜਦੋਂ ਉੱਥੇ ਬੈਠੇ ਆਮ ਲੋਕਾਂ ਦੇ ਵਿੱਚ ਉਹ ਵੀ ਇੱਕ ਝਲਕ ਆਪਾਂ ਦਰਸ਼ਕਾਂ ਨੂੰ ਦਿਖਾ ਦਿੰਦੇ ਆਂ ਦੇ ਮੇਰੀ ਔਲਾਦ ਚੋਂ ਉਹ ਸੌਥਾ ਰਹਿ ਜੇ ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ ਮੈਂ ਰਾਜਨੀਤੀ ਕਰਨ ਥੋੜੀ ਆ ਅਸੀਂ ਰਾਜਨੀਤੀ ਮੇਰੇ ਨਾਲ ਰਾਜਨੀਤੀ ਹੋ ਗਿਆ ਸਿਰ ਮਗਾਜੀ ਆ ਸੌ ਖਾਣਾ ਕੋਈ ਹੋਰ ਖਾਣੇ ਸੌ ਕਿ ਮੇਰਾ ਹਾਇਤ ਵੀ ਟਿਪਰ ਚੱਲਦਾ ਠੀਕ ਹੈ ਆ ਮਾਰੀ ਰਾਜਨੀਤੀ ਸੌ ਖਾਣਾ ਨਾ ਆ ਤੁਸੀਂ ਕੱਲੇ ਦੇ ਕਿ ਬੋਲ ਦੇਣਾ ਨਹੀਂ ਨਹੀਂ ਸਾਰਾ ਤਾਂ ਮੇਰੇ ਨਾਲ ਥੋੜਾ ਲੱਗਾ ਨਾ ਜੁੜਿਆ ਨਹੀਂ ਜੁੜਿਆ ਰਾਜਨੀਤੀ ਮੈਂ ਬੱਸ ਰਾਜਨੀਤੀ ਹੀ ਹੋ ਰਹੀ ਐਥੇ ਤੁਸੀਂ ਰਾਣੇ ਰਾਣੇ ਮੇਰੇ ਟਿਪਰ ਨੇ ਐਸੀ ਕਿਸੇ ਨੇ ਕਿਹਾ ਇਹ ਤੁਹਾਡੇ ਟਿਪਰ ਨੇ ਸਾਹਿਬ ਸੋਸ਼ਲ ਮੀਡੀਆ 'ਤੇ ਦਿਖਾਉਣਾ ਬਥੇਰਾ ਸੋਸ਼ਲ ਮੀਡੀਆ ਹਾਂ ਲੇਕਿਨ ਇਹ ਤਾਂ ਨਹੀਂ ਮੇਰਾ ਮੇਰਾ ਨਹੀਂ ਨਹੀਂ ਇੱਕ ਮਿੰਟ ਅਸੀਂ ਇੱਕ ਮਿੰਟ ਸੋਸ਼ਲ ਮੀਡੀਆ ਜੋ ਮਰਜੀ ਕਹੀ ਕੋਈ ਮੇਰਾ ਮੇਰਾ ਹੋਵੇ ਟਿਪਰ ਮੈਂ ਥੋੜਾ ਦੇਣਦਾਰ ਬਿਲਕੁਲ ਆਉਣ ਵਾਲੇ ਦਾ ਸਮਾਂ ਵੀ ਕੋਈ ਨਿਕਲਿਆ ਭਾਈ ਇਹਨਾਂ ਤੋਂ ਆ ਪ੍ਰਦੀਪ ਆ ਬੈਠਾ ਪ੍ਰਵੀਨ ਜੀ ਇੱਕ ਦਿਨ ਅਸੀਂ ਬਹਿਤੇ ਜਾ ਰਹੇ ਸੀ ਮੈਂ ਉੱਥੇ ਖੜਾ ਸੀ ਮੈਂ ਨਾਲ ਬਟਿਆ ਲਿਆ ਮੈਂ ਚੱਲੀ ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ ਦੱਸ ਉਹਦੇ ਕਿੰਨੇ ਕੁੰਤੇ ਖਾਣੀ ਕਰ ਗਿਆ ਮੈਂ ਤੁਸੀਂ ਗੰਦ ਪਾ ਕੇ ਰੱਖ ਦੋ ਤੂੰ ਸੂਰੇ ਅੱਛਾ ਹੋਰ ਆ ਮੈਂ ਜਾਣੀ ਕਦੇ ਹੱਤਕਾਰ ਦਾ ਕਦੇ ਕਿਸੇ ਨੂੰ 100 ਰੁਪਿਆ ਲਿਆ ਹੋਵੇ ਟਿੱਪਰ ਵਾਲਾ ਕੋਈ ਆ ਕੇ ਕਹਿ ਦੇਵੇ 니چے ਤੈਨੂੰ 100 ਰੁਪਿਆ ਦਿੱਤਾ ਆ ਸੌ ਖਾ ਕੇ ਕਹਿਣਾ ਤੇ ਉਹਨੂੰ ਥੱਲ ਪਾ ਦੇ ਜਿੰਮੇਵਾਰੀ ਹੈ ਸੱਚ ਹੈ ਨਾ ਸੱਚ ਹੈ ਨਾ ਬੇਟਾ ਸੱਚ ਹੈ ਨਾ ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ ਜਿਹਦੇ ਲਈ ਕੋਈ ਕਾਗਜ਼ਾਂ ਦੇ ਪੱਤਰ ਨੇ ਉਹਨਾਂ ਤੇ ਨਹੀਂ ਮੈਂ ਰੁਕ ਸਕਦਾ ਉਹ ਨਾ ਰੁਕੋ ਪਰ ਹੋ ਰਿਹਾ ਹੋ ਰਿਹਾ ਬੇਟਾ ਹੋ ਰਿਹਾ ਹੋ ਰਿਹਾ ਜਲਦੀ ਜਾ ਰਹੇ ਬੇਟਾ ਵੀ ਨਾਲ ਟੈਂਸ਼ਨ ਤੋਂ ਜ਼ੋਰ ਲਾ ਰਹੇ ਨੇ ਟੈਂਸ਼ਨ ਹੈ ਨਾ ਟੈਂਸ਼ਨ ਉਹ ਤੋਂ ਵੀ ਮਿਲਾਂਗੇ ਜਿਹੜੇ ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਅਜੇ ਕੋਈ ਮਨਜ਼ੂਰੀ ਹੈਗੀ ਹੈ ਪਰ ਉਹਦੀ ਪਰਮਿਸ਼ਨ ਜਿਹੜੇ ਦੀ ਸਾਧਾਤ ਮੋਟੀ ਮਿੱਟੀ ਬਟਾਣਾ ਮੈਂ ਕਈ ਕਿਹਨੇ ਦੇਖਣਾ ਪ੍ਰਸ਼ਾਸਨ ਤੋਂ ਦੇਖਣਾ ਉਹਦਾ ਅਬ ਦੂਜੀ ਗੱਲ ਇੱਕ ਹੋਰ ਤੁਸੀਂ ਐਮਐਲਏ ਵਾਲਾ ਸੁਣਿਆ ਡੀਸੀ ਪਟਿਆਲਾ ਵਾਲਾ ਸੁਣਿਆ ਹੁਣ ਗੱਲ ਇਹ ਆ ਗਈ ਕਿ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਕੋਈ ਵੱਡੀ ਜਿਹੜੀ ਗੱਲ ਸਾਹਮਣੇ ਆਈ ਕਿ ਜਦੋਂ ਡੀਸੀ ਪਟਿਆਲਾ ਤੇ ਐਮਐਲਏ ਤੋਂ ਮਸਲਾ ਨਹੀਂ ਸੁਲਝਿਆ ਤੇ ਲੋਕਾਂ ਨੇ ਕਹਿ ਦਿੱਤਾ ਕਿ ਅਸੀਂ ਕੱਲ ਜਾਮ ਲਾਉਣਾ ਤੇ ਅੱਜ ਅਚਾਨਕ ਸੀਐਮ ਪੰਜਾਬ ਪਹੁੰਚੇ ਤੇ ਉਹਨਾਂ ਨੇ ਗੱਲਬਾਤ ਕੀਤੀ ਤਾਂ ਹੀ ਤਾਈ ਰਪਨਜੀ ਜਿਸੇ ਕਰਕੇ ਜਿਹੜਾ ਆਪਾਂ ਕਹਿ ਸਕਦੇ ਉਸ ਹਲਕੇ ਦਾ ਵਿਧਾਇਕ ਹੋਵੇ ਮੌਜੂਦਾ ਵਿਧਾਇਕ ਹੋਵੇ ਮੈਂ ਉਸ ਦਿਨ ਬਿਲਕੁਲ ਮੈਂ ਮੈਂ ਉਸ ਦਿਨ ਕੀ ਹੋਇਆ ਉਹ ਉਹਦੀ ਵੀ ਤੁਹਾਨੂੰ ਦੱਸ ਦਿਆਂ ਜੋ ਆਪਾਂ ਨੂੰ ਆਮ ਲੋਕਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਤੇ ਚਲੋ ਪਰਿਵਾਰ ਨੇ ਇਹ ਗੱਲ ਕਹਿ ਦਿੱਤੀ ਅੱਜ ਕਿ ਕੋਈ ਗੱਲ ਨਹੀਂ ਅਸੀਂ ਮੁੱਖ ਮੰਤਰੀ ਪੰਜਾਬ ਤੇ ਵੀ ਵਿਸ਼ਵਾਸ ਕਰ ਲੈਨੇ ਜੇ ਉਹਨਾਂ ਨੇ ਕਹਿਤਾ ਕਿ ਕਾਰਵਾਈ ਹੋਊਗੀ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਹੋਊ ਇਥੋਂ ਤੱਕ ਕਹਿਤਾ ਕਿ ਸਾਡੇ ਐਮਐਲਏ ਤੇ ਜੇ ਕਸੂਰ ਹੈ ਉਹਦੇ ਤੇ ਵੀ ਕਾਰਵਾਈ ਹੋਊ ਕੋਈ ਆਗੂ ਹੋਇਆ ਉਹਦੇ ਤੇ ਵੀ ਕਾਰਵਾਈ ਹੋਊ ਇਹ ਗੱਲ ਉਹਨਾਂ ਨੇ ਕਹੀ ਆ ਚਲੋ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਪਰ ਨਾਲ ਪਰਿਵਾਰ ਨੇ ਇਹ ਵੀ ਕਿਹਾ ਕਿ 9 ਜੂਨ ਨੂੰ ਮੁੱਖ ਮੰਤਰੀ ਪੰਜਾਬ ਫਿਰ ਸਮਾਣਾ ਆ ਰਹੇ ਆ ਉਥੇ ਇੱਕ ਉਦਘਾਟਨ ਹੈ ਜਿਹੜਾ ਤਹਿਸੀਲ ਕੰਪਲੈਕਸ ਦਾ ਸ਼ਹਿਦ ਤਾਂ ਉਹ ਕਹਿੰਦੇ ਜੇਕਰ 4 ਦਿਨ ਦੇ 3 2 ਦਿਨ ਰਹਿ ਗਏ ਅਗਰ ਇੱਕ ਨੂੰ ਸਾਨੂੰ ਲੱਗਿਆ ਕਿ ਕਾਰਵਾਈ ਢਿੱਲੀ ਮੱਠੀ ਹੋ ਰਹੀ ਹੈ ਤਾਂ ਫਿਰ ਉਸੇ ਦਿਨ ਮੁੱਖ ਮੰਤਰੀ ਪੰਜਾਬ ਦਾ ਘਰਾਓ ਫਿਰ ਕੀਤਾ ਜਾਏਗਾ ਰੋਡ ਜਾਮ ਕਰਾਂਗੇ ਉਹਨਾਂ ਨੇ ਇਹ ਗੱਲ ਕਹੀ ਆ ਹੁਣ ਤੁਸੀਂ ਕਹਿੰਦੇ ਆਪਣੇ ਵਿਧਾਇਕ ਕਿਉਂ ਨਹੀਂ ਹੈ ਕੁਝ ਲੋਕਾਂ ਨਾਲ ਮੇਰੀ ਗੱਲਬਾਤ ਹੋਈ ਹੈ ਸਮਾਣੇ ਤੇ ਉਹ ਕਹਿੰਦੇ ਵੀ ਜਦੋਂ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਮੁੱਖ ਮੰਤਰੀ ਤੁਹਾਨੂੰ ਮਿਲਣ ਆ ਰਿਹਾ ਤਾਂ ਉਹ ਕਹਿੰਦੇ ਪਰਿਵਾਰ ਨੇ ਇੱਕ ਮੰਗ ਰੱਖੀ ਕਿ ਜੇਕਰ ਮੁੱਖ ਮੰਤਰੀ ਆਉਣਗੇ ਤਾਂ ਹਲਕੇ ਦਾ ਵਿਧਾਇਕ ਉਥੇ ਨਹੀਂ ਹੋਣਾ ਚਾਹੀਦਾ ਇਹਦਾ ਸਿੱਧਾ ਸਿੱਧਾ ਮਸਲਾ ਇਹ ਹੈ ਜਿੰਨਾਂ ਕ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਉਂ ਕਹਿੰਦੇ ਆ ਕਈ ਵਾਰ ਕੀ ਹੁੰਦਾ ਕਿ ਪਰਿਵਾਰ ਨੇ ਕੁਝ ਗੱਲਾਂ ਕਰਨੀਆਂ ਹੁੰਦੀਆਂ ਜਿਹੜੀਆਂ ਕਿਸੇ ਆਗੂ ਦੇ ਸਾਹਮਣੇ ਨਹੀਂ ਕਰ ਸਕਦੇ ਹੋ ਸਕਦਾ ਉਹਨਾਂ ਨੇ ਵਿਧਾਇਕ ਦੇ ਖਿਲਾਫ ਬੋਲਣਾ ਹੋਵੇ ਹੋ ਸਕਦਾ ਕੋਈ ਇਨਪੁਟ ਉਹਨਾਂ ਕੋਲ ਵਿਧਾਇਕ ਦੇ ਖਿਲਾਫ ਹੋਵੇ ਤੇ ਉਹਦੇ ਸਾਹਮਣੇ ਨਹੀਂ ਕਰ ਸਕਦੇ ਕਿਉਂ ਦੇਖੋ ਬੇਸ਼ੱਕ ਉਹ ਪਰਿਵਾਰਾਂ ਨਾਲ ਮਸਲਾ ਹੈ ਪਰ ਕਈ ਵਾਰ ਇਹ ਹੁੰਦਾ ਕਿ ਪਰਿਵਾਰਾਂ ਦੇ ਨਾਲ ਨਾਲ ਬਾਅਦ ਦੇ ਵਿੱਚ ਉਹਦਾ ਖਮਿਆਜਾ ਭੁਗਤਣਾ ਪੈਂਦਾ ਠੀਕ ਹੈ ਸਰਕਾਰ ਸਤਾ ਤੇ ਰ ਤਾਂ ਇਸ ਕਰਕੇ ਉਹਦੇ ਚ ਹੁਣ ਉਹ ਕਿਹਨੇ ਸੀਐਮ ਨੂੰ ਕਿਹਾ ਕਿਹਨੇ ਪੂਰੀ ਰਿਪੋਰਟ ਦਿੱਤੀ ਕਿਹਨੇ ਜਾਣਕਾਰੀ ਦਿੱਤੀ ਇਹ ਤਾਂ ਵਿਧਾਇਕ ਨੂੰ ਨਹੀਂ ਪਤਾ ਪਰ ਜੇਕਰ ਵਿਧਾਇਕ ਉੱਥੇ ਹੁੰਦੇ ਤਾਂ ਹੋ ਸਕਦਾ ਰਿਪੋਰਟ ਉੱਥੇ ਸੀਐਮ ਕੋਲ ਉਹ ਉਹ ਬੰਦਾ ਵੀ ਨਿਗਾ ਚ ਰਹਿਦਾ ਬੰਦਾ ਵੀ ਨਿਗਾ ਚ ਰਹਿੰਦਾ ਤਾਂ ਉੱਥੇ ਹੁਣ ਉਹ ਟਿੱਪਰ ਕਿਧੇ ਸੀ ਕਿਵੇਂ ਆਏ ਕਿੱਧਰ ਨੂੰ ਜਾ ਰਹੇ ਕਿਸ ਤਰ੍ਹਾਂ ਸਾਰੀ ਰਿਪੋਰਟ ਸੀਐਮ ਪੰਜਾਬ ਕੋਲ ਪਹੁੰਚ ਕੀ ਔਰ ਸੀਐਮ ਪੰਜਾਬ ਨੇ ਜ਼ਿਲ੍ਹਾ ਅਧਿਕਾਰੀਆਂ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਜਿਹਦੇ ਐਫਆਈਆਰ ਗਲਤ ਕੀਤੀ ਜਿਨੇ ਨੈਗਲੀਜੈਂਸੀ ਕੀਤੀ ਜਿਹਦਾ ਵਿੱਚ ਹਿੱਸਾ ਸੀ ਜਿਹਦੀ ਵਿੱਚ ਕੋਈ ਸ਼ਹਿ ਤੇ ਚੱਲ ਰਿਹਾ ਸੀ ਜਿਹਦਾ ਟਿੱਪਰ ਸੀ ਜਿਹੜਾ ਚਲਾ ਰਿਹਾ ਸੀ ਸਾਰਿਆਂ ਦੀ ਗ੍ਰਿਫਤਾਰੀ ਸਾਰਿਆਂ ਤੇ ਕਾਰਵਾਈ ਜਿਹਨੂੰ ਲੈਣਾ ਹਾਜ਼ਰ ਕਰਨਾ ਜੋ ਕਰਨਾ ਖੁੱਲ੍ਹੇ ਉਹਨਾਂ ਨੂੰ ਸ਼ੂਟ ਦਿੱਤੀ ਕਿ ਤੁਸੀਂ ਪੂਰੀ ਕਾਰਵਾਈ ਜਿਹੜੀ ਉਹ ਕਰੋ ਹੁਣ ਕਦੋਂ ਤੱਕ ਕਾਰਵਾਈ ਆ ਕੀ ਹੋਊਗੀ ਇਹ ਹੁਣ ਥੋੜੀ ਦੇਰ ਤੱਕ ਜਿਹੜੀ ਹੈਗੇ ਸਾਹਮਣੇ ਆ ਸਕਦੀ ਹੈ ਠੀਕ ਹੈ ਰਮਲੇ ਜੀ ਬਹੁਤ ਧੰਨਵਾਦ ਸੋ ਬਿਲਕੁਲ ਅਸੀਂ ਵੀ ਖਾਸ ਤੌਰ ਤੇ ਉਮੀਦ ਕਰਦੇ ਹਾਂ ਕਿਉਂਕਿ ਲੋਕ ਉਮੀਦ ਕਰ ਰਹੇ ਨੇ ਪਰਿਵਾਰ ਵਾਰਾਂ ਵੀ ਉਮੀਦ ਕਰ ਰਹੇ ਨੇ ਕਿ ਜਿਹੜਾ ਇੰਨਾ ਵੱਡਾ ਹਾਸਾ ਹੋਇਆ ਪਰਿਵਾਰ ਨੂੰ ਜਿਹੜਾ ਜਲਦ ਇਨਸਾਫ ਮਿਲੇ ਕਿਉਂਕਿ ਉਹ 1 ਮਹੀਨੇ ਦੇ ਕਰੀਬ ਹੋ ਗਏ ਲਗਾਤਾਰ ਰੋਧ ਪ੍ਰਦਰਸ਼ਨ ਕਰ ਰਹੇ ਨੇ ਫਿਰ ਰੋਡ ਜਾਮ ਦੀ ਗੱਲ ਕਰ ਰਹੇ ਨੇ ਫਿਰ ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਆਉਣਾ ਪਿਆ ਵਿਸ਼ਵਾਦਵਾਣਾ ਪਿਆ ਕਿ ਜੇਕਰ ਹੁਣ ਇੰਨਾ ਸਮਾਂ ਹੋ ਗਿਆ ਪਰਵਾਰ ਨੂੰ ਜਿਹੜਾ ਇਨਸਾਮ ਮਿਲਣਾ ਚਾਹੀਦਾ ਹੁਣ ਅੱਗੇ ਕਿਸ ਤਰ੍ਹਾਂ ਦਾ ਇਨਸਾਮ ਮਿਲਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਕਿਹਾ ਉਹ ਵਾਕਈ ਸੱਚ ਹੋਵੇਗਾ ਉਹ ਵੀ ਅਸੀਂ ਮੁਰਦ ਦੁਆਰਾ ਤਾਂ ਮਿਲਣੀ ਰਿਪੋਰਟ ਆ ਉਹ ਬੋਲਦਾ ਪੰਜਾਬ ਦੇ ਵਿੱਚ ਸਾਂਝੀ ਕਰਾਂਗੇ ਹੁਣ ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ This program is sponsored by the singular office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.